ਆਓ ਜੀ, ਜੀ ਆਇਆਂ ਨੂੰ। ਜੀ ਆਇਆਂ ਨੂੰ ਤੁਹਾਡਾ ਤਾਂ ਕਰਦੇ ਵੀ ਇਹ ਪੁਰਾਣੇ ਕੰਮ ਨੂੰ ਕਨਵਰਟ ਕੀਤਾ ਨਵੇਂ 'ਚ। ਪਿੰਡ ਧੂੜਕੋਟ ਚੜ੍ਹਤ ਸਿੰਘ ਵਾਲਾ ਮੋਗੇ ਜ਼ਿਲ੍ਹੇ ਦਾ ਪਿੰਡ ਆ। ਬਹੁਤ ਠੇਕੇਦਾਰ ਕਹਿੰਦੇ ਆ ਵੀ ਪੁਰਾਣੇ ਕੰਮ ਨੂੰ ਆਪਾਂ ਨਵੇਂ 'ਚ ਕਨਵਰਟ ਨਹੀਂ ਕਰ ਸਕਦੇ, ਖਾਸ ਕਰਕੇ ਜਿਹੜਾ ਠੇਕੇਦਾਰ ਇੱਥੋਂ ਭੱਜਿਆ ਉਹ ਕਹਿੰਦਾ ਵੀ ਇਹਨੂੰ ਕੰਟਰੋਲ ਨਹੀਂ ਕਰ ਸਕਦੇ, ਮੰਜ਼ਿਲ ਡਿੱਗੂਗੀ। ਆ ਨਿਗਾਹ ਮਾਰ ਲਓ, ਵੀਹ ਫੁੱਟ ਦਾ ਆਪਣੇ ਮਿਸਤਰੀਆਂ ਨੇ ਕੱਢ ਕੇ ਵਿੰਡੋ ਲਾਤੀ ਆ। ਅੱਛਾ, ਪੁਰਾਣੇ ਨੂੰ ਨਵੇਂ 'ਚ ਕਨਵਰਟ ਕੀਤਾ, ਕਿਵੇਂ ਕੀਤਾ? ਆਜੋ ਨਿਗਾਹ ਮਾਰੋ। ਐਂਟਰੀ ਚਾਰ ਫੁੱਟ ਆ, ਇਹਦੇ ਵਿੱਚ ਕਿਚਨ ਦਿੱਤੀ ਆ ਨਾਰਮਲ, ਕਿਉਂਕਿ ਪਰਿਵਾਰ ਹੈਗਾ ਛੋਟਾ। ਇਹਦੇ ਵਿੱਚ ਕਿਚਨ ਦਾ ਸਾਈਜ਼ ਨੌਂ ਬਾਈ ਬਾਰਾਂ ਦਾ। ਇਹ ਤੇ ਦੋ ਸਾਈਡ ਤੇ ਐਲ ਸ਼ੇਪ ਵਿੰਡੋ ਪਾ ਆਪਣੀ ਸੈਲਫ ਪੈਣੀ ਆ, ਕਾਬੋਰਡ ਵਗੈਰਾ, ਐ ਵਿੰਡੋ ਸ਼ੇਪ ਆ ਮਾਰਿਓ ਨਿਗਾਹ। ਇਹਦੇ ਵਿੱਚ ਆਹ ਸਾਰਾ ਉਧੇੜ ਪਧੇੜ ਕਰਕੇ ਇਹਨੂੰ ਰਿਮੂਵ ਕਰ ਦੇਣਾ। ਆ ਜਾਓ ਅੱਗੇ। ਇਹਦੇ ਵਿੱਚ ਆਹ ਲੌਬੀ ਆ, ਬਹੁਤ ਵੱਡੀ ਹੈ ਇਹਦੀ ਲੌਬੀ ਦਾ ਸਾਈਜ਼ ਇਹਦਾ ਵੀਹ ਗੁਣਾ ਇੱਕੀ ਦਾ। ਇਹਦੇ ਵਿੱਚ ਆਪਾਂ ਕੀ ਨਵੀਂ ਚੀਜ਼ ਕਰਨੀ? ਇਹਦੇ ਵਿੱਚ ਇੱਥੋਂ ਪੌੜੀ ਚੜਾਉਣੀ ਆ, ਸਾਹਮਣੇ ਪੌੜੀ ਉੱਪਰ ਵੜ ਜਾਣੀ ਆ। ਅੱਛਾ, ਉਹ ਠੇਕੇਦਾਰ ਕਹਿੰਦਾ ਮੰਜ਼ਿਲ ਡਿੱਗ ਪੈਣੀ ਆ ਇਹ। ਕੋਸ਼ਿਸ਼ ਕਰਾਂਗੇ ਵੀ ਆਪਾਂ ਕੋਈ ਰੱਬ ਨਹੀਂ ਗੇ, ਪਰ ਤਜਰਬਾ ਅੱਡੋ ਅੱਡੀ ਬੰਦਿਆਂ ਦਾ। ਅੱਛਾ, ਇਹਦੇ ਵਿੱਚ ਤੇਰਾਂ ਬਾਈ ਬਾਰਾਂ, ਬਾਰਾਂ ਬਾਈ ਬਾਰਾਂ ਦਾ ਕਮਰਾ ਬੈੱਡਰੂਮ, ਅੱਗੇ ਇਹਦੇ ਵਿੱਚ ਬਾਥਰੂਮ ਆ, ਬਹੁਤ ਸੋਹਣੇ ਸਾਈਜ਼ ਦਾ ਬਣਿਆ ਹੋਇਆ। ਜ਼ਰੂਰੀ ਨਹੀਂਗਾ ਬਾਹਲੇ ਪੈਸੇ ਲਾ ਕੇ ਮਕਾਨ ਸੋਹਣਾ ਬਣਦਾ, ਦਿਮਾਗ ਦੇ ਵਿੱਚ ਕਲਿੱਕ ਕਰਦਾ ਹੋਵੇ ਮੈਂ ਮਕਾਨ ਬਣਾਉਣਾ, ਫੇਰ ਸਵਾਦ ਆ ਕੰਮ ਕੀਤੇ ਦਾ। ਅੱਛਾ, ਦੂਜੀ ਮੰਜ਼ਿਲ ਤੇ ਕੀ ਬਣਿਆ? ਆਜੋ। ਇਹਦੇ ਵਿੱਚ ਆਹ ਸਾਹਮਣਾ ਗੇਟ ਰਿਮੂਵ ਹੋ ਜਾਣਾ ਇੱਥੋਂ, ਇਹਨੂੰ ਇੱਥੇ ਖਤਮ ਕਰ ਦੇਣਾ। ਆਹ ਐਂਟਰੀ ਆਵਾਜਾਈ ਵਾਸਤੇ ਆਊਟ ਇਨ ਕਰ ਦੇਣੀ ਆ। ਆਹ ਪੌੜੀਆਂ ਦੇ ਆ ਵੀ ਬਸ ਦਿਨ ਆਏ ਖੜੇ ਆ, ਇਹ ਉਧੇੜ ਦੇਣੀ ਆ, ਟੈਂਕੀ ਉਧੇੜ ਦੇਣੀ ਆ। ਇਹਦਾ ਪਾਣੀ ਦੂਜੀ ਮੰਜ਼ਿਲ ਤੋਂ ਥੱਲੇ ਸਿੱਧਾ ਆਊਗਾ ਉੱਪਰੋਂ। ਅੱਛਾ, ਇਹਦੇ ਵਿੱਚ ਦੋ ਗੱਲਾਂ ਜਿਹੜੀਆਂ ਜ਼ਿਆਦਾ ਜ਼ਰੂਰੀ ਦੇਖਣ ਵਾਲੀਆਂ ਵੀ ਦੂਜੀ ਮੰਜ਼ਿਲ ਵੀ ਆਪਾਂ ਸੈੱਟ ਕੀਤੀ ਆ। ਦੂਜੀ ਮੰਜ਼ਿਲ ਦੇ ਵਿੱਚ ਕੀ, ਇਹਦੇ ਵਿੱਚ ਇੱਕ ਪੂਜਾ ਰੂਮ ਕੱਢਤਾ, ਆਹ ਦੂਜੀ ਮੰਜ਼ਿਲ ਦੀ ਲੌਬੀ ਬਣਾਤੀ। ਇੱਥੋਂ ਐਂਟਰੀ ਸੇਮ ਰਹਿ ਗਈ, ਬਾਹਰ ਬਰਾਂਡਾ ਬਣ ਗਿਆ, ਸਿਰੇ ਤੱਕ ਬਾਲਕੋਨੀ ਬਣ ਗਈ ਆ। ਆਹ ਸਾਰੀ ਬਾਲਕੋਨੀ ਸਿਰੇ ਤੱਕ ਬਣ ਗਈ। ਅੱਛਾ, ਇਹਦੇ ਵਿੱਚੋਂ ਹੀ ਆਪਾਂ ਕਮਰੇ ਨੂੰ ਗੇਟ ਦਿੱਤਾ ਬਾ ਤੇ ਬਾਰਾਂ ਬਾਈ ਬਾਰਾਂ ਦਾ ਕਮਰਾ ਵਾ ਉੱਪਰ ਦੂਜੀ ਮੰਜ਼ਿਲ ਤੇ, ਸੇਮ ਸਿਮਟਰੀ ਆ ਸਾਰਾ ਕੁਛ ਹੀ। ਆਹ ਕਮਰਾ ਬਾਰਾਂ ਬਾਈ ਬਾਰਾਂ ਦਾ, ਸਾਹਮਣੇ ਬਾਥਰੂਮ। ਇਹ ਪਲਾਸਟਰ ਹੋਈ ਜਾਂਦਾ, ਇਹਨੇ ਤਿਆਰ ਹੋ ਜਾਣਾ ਤੇ ਮਗਰੇ ਇਹਦੀ ਵਰਤੋਂ ਵੀ ਹੋਣ ਲੱਗ ਜਾਣੀ। ਧੰਨਵਾਦ ਜੀ, ਸ਼ੁਕਰੀਆ, ਜੀ ਆਇਆਂ ਨੂੰ। ਜੇ ਤੁਸੀਂ YouTube ਤੇ ਦੇਖਦੇ ਆ ਤਾਂ ਠੇਕੇਦਾਰ Avtar Singh, ਜੇ ਤੁਸੀਂ Facebook ਤੇ ਦੇਖਦੇ ਆ ਤਾਂ YouTube ਤੇ ਜਾ ਕੇ ਦੇਖੋ ਠੇਕੇਦਾਰ Avtar Singh. ਸ਼ੁਕਰੀਆ, ਜੀ ਆਇਆਂ।